5-5 ਹਜ਼ਾਰ ਵਾਲੇ ਦਰਵਾਜ਼ੇ ਵੀ 1400 ਰੁਪਏ ਪੀਸ 'ਚ ਲਗਾਤੇ। ਜੋ ਮਰਜ਼ੀ ਸਾਈਜ਼ 3, 3.5, 4, ਬੰਦਾ ਆਪਣਾ ਸਾਈਜ਼ ਲੈ ਕੇ ਛਾਂਟ ਕੇ ਜੋ ਮਰਜ਼ੀ ਲੈ ਜਾਓ, 10, 20, 30, 40, 1400 ਰੁਪਏ ਪੀਸ। 3x7 ਦੀ ਚੌਕਟ ਦਾ ਪੱਲਾ 1800 ਰੁਪਏ 'ਚ।
ਤੇ ਗਾਰੰਟੀ ਵਾਰੰਟੀ ਨਹੀਂ ਹੋਣੀ ਵੀਰੇ?
10 ਸਾਲ ਦੀ ਗਾਰੰਟੀ ਹੈ ਡੋਰ ਦੀ, ਟੇਢਾ ਹੋ ਜੇ, ਵਿੰਗਾ ਹੋ ਜੇ।
2600 ਚ 15 ਸਾਲ ਦੀ ਗਾਰੰਟੀ ਕੌਣ ਦਿੰਦਾ ਜੀ?
ਹਾਂਜੀ ਹਾਂਜੀ ਬਿਲਕੁਲ ਜੀ, 15 ਸਾਲ ਦੀ ਗਾਰੰਟੀ ਹੈ। ਸਨਮੈਕਾ ਲੱਗਿਆ ਹੋਇਆ 0.8 ਦਾ।
25 ਸਾਲ ਦੀ ਗਾਰੰਟੀ ਤੇ 3800 ਦਾ ਦਰਵਾਜ਼ਾ।
3800 ਰੁਪਏ ਦਾ ਦਰਵਾਜ਼ਾ, ਡਿਜ਼ਾਈਨ ਵੀ ਇੱਕ ਤੋਂ ਇੱਕ। ਪੋਲਿਸ਼ ਦਾ ਦਰਵਾਜ਼ਾ ਹੈ, 6500 ਰੁਪਏ ਦਾ। ਜੋ ਬੰਦਾ ਆਪਣੀ ਵੀਡੀਓ ਸ਼ੇਅਰ ਕਰੇਗਾ, ਉਹਨੂੰ ਆਪਾਂ ਅਲੱਗ ਤੋਂ ਇਨਾਮ ਕੱਢੇ ਹੋਏ ਆ। ਪੰਜ ਪਹਿਲੇ ਲੱਕੀ ਵਿਨਰ ਨੂੰ ਇਨਾਮ ਦਿੰਨੇ ਆ ਅਸੀਂ। ਨੋਰਮਲ ਸਟੈਂਡਰਡ ਸਾਈਜ਼ ਦੀ ਕਿਚਨ 80-90 ਹਜ਼ਾਰ 'ਚ ਤਿਆਰ ਕਰ ਦਿੰਦੇ ਆ, with material, with labour, with ਸਾਰਾ ਕੁਝ। HDMR ਜੋ ਬਾਜ਼ਾਰ 'ਚ 2500 ਰੁਪਏ ਦਾ ਹੈ, ਸਾਡੇ ਕੋਲ 1700 ਰੁਪਏ ਦਾ ਮਿਲੇਗਾ। ਦੋਨੋਂ ਸਾਈਡ ਲੈਮੀਨੇਟ, ਸਭ ਤੋਂ ਵਧੀਆ HDHMR।
ਤੇ ਜੇ ਸਨਮੈਕੇ ਦੀ ਗੱਲ ਕਰੀਏ?
ਸਨਮੈਕਾ ਆਪਣੇ ਕੋਲ 300, 325 ਤੋਂ ਸ਼ੀਟ ਸ਼ੁਰੂ ਹੋ ਜਾਂਦੀ ਹੈ। ਜਾਲੀ ਵਾਲਾ ਆਪਣੇ ਕੋਲ 2600 ਰੁਪਏ 'ਚ ਸ਼ੁਰੂ ਹੋ ਜਾਂਦਾ ਜੀ, ਡਬਲ ਜਾਲੀ ਲਗਾ ਕੇ। ਔਰ ਇਹਦੇ 'ਚ ਵੀ ਡਿਜ਼ਾਈਨ ਦੀ ਸਾਡੇ ਕੋਲ ਕੋਈ ਕਮੀ ਨਹੀਂ ਹੈ, ਡਿਜ਼ਾਈਨ ਇੱਕ ਤੋਂ ਇੱਕ ਹੈ ਜੀ। ਸਾਗਵਾਨ ਦੇ ਵਿੱਚ ਮੇਨ ਡੋਰ ਦੇ ਵਿੱਚ ਇੱਕ ਤੋਂ ਇੱਕ ਡਿਜ਼ਾਈਨ ਮਿਲੇਂਗੇ ਜੀ। ਇਹ ਦੇਖ ਲਓ, ਇਹ ਸਾਰੇ ਮੇਨ ਡੋਰ ਵਾਲੇ ਡਿਜ਼ਾਈਨ ਹੈ ਆਪਣੇ ਕੋਲ। ਇਹਦੇ 'ਚ ਵੀ ਫੁੱਲ ਵੈਰਾਈਟੀ ਮਿਲੇਗੀ, ਨਾਲੇ ਵਾਜਿਬ ਰੇਟ 'ਚ ਦੇਵਾਂਗੇ। ਇਹ ਵੀ ਸਾਨੂੰ ਮੇਨ ਡੋਰ, ਜਿਵੇਂ ਇਹ ਦੇਖੋ, ਮੇਨ ਡੋਰ ਕਿੰਨਾ ਪਿਆਰਾ ਡੋਰ ਹੈ।
ਬਿਲਕੁਲ ਜੀ।
6000 ਰੁਪਏ ਦਾ ਦਰਵਾਜ਼ਾ ਜੀ ਇਹ ਪੂਰਾ ਮੇਨ ਡੋਰ।
ਵੀਰ ਜੀ, ਇਹਦੇ ਨਾਲ ਦਾ 15 15,000 ਦਾ ਦਿੰਦੇ ਆ, ਤੁਸੀਂ 6 ਦਾ ਕਿਵੇਂ ਦੇ?
6000 ਰੁਪਏ ਦਾ ਪੂਰਾ ਮੇਨ ਡੋਰ ਇਦਾਂ ਦਾ ਤਿਆਰ ਕਰਕੇ ਦੇ ਦਿੰਦੇ ਆ। ਮੈਂਬਰੇਨ ਡੋਰ ਲੈ ਕੇ ਆਏ ਆ, ਫਲੱਸ਼ ਡੋਰ ਦੇ ਉੱਪਰ PVC sheet ਹੈ। ਇਹ ਸਾਰੇ 1800 ਰੁਪਏ 'ਚ ਦਰਵਾਜ਼ੇ ਦੇ ਦਾਂਗੇ ਔਰ 3x7 ਦੀ ਚੌਕਟ ਦਾ ਪੱਲਾ 1800 ਰੁਪਏ 'ਚ।
ਤੇ ਗਾਰੰਟੀ ਵਾਰੰਟੀ ਨਹੀਂ ਹੋਣੀ ਵੀਰੇ?
10 ਸਾਲ ਦੀ ਗਾਰੰਟੀ ਹੈ ਡੋਰ ਦੀ, ਟੇਢਾ ਹੋ ਜੇ, ਵਿੰਗਾ ਹੋ ਜੇ, 10 ਸਾਲ ਦੀ ਗਾਰੰਟੀ ਹੈ ਜੀ।
ਤੇ ਰੰਗ ਡਿਜ਼ਾਈਨ ਜਿਹੜੇ ਮਰਜ਼ੀ ਬਣਵਾ ਲੈ।
ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਜੀ। ਇਹ ਦੇਖੋ, ਡਿਜ਼ਾਈਨ ਹੀ ਡਿਜ਼ਾਈਨ ਹੈ ਆਪਣੇ ਕੋਲ।
ਆਹ ਲਓ ਜੀ, ਕਲਰ ਦੀ ਚੁਆਇਸ ਵੀ ਵੀਰ ਹੋਰਾਂ ਨੇ ਰੱਖੀ ਹੋਈ ਹੈਗੀ ਤੇ ਬਾਕੀ ਡਿਜ਼ਾਈਨ ਦੇਖ ਲਓ, ਇੱਕ ਤੋਂ ਵੱਧ ਕੇ ਇੱਕ ਡਿਜ਼ਾਈਨ ਇਹਦੇ ਵਿੱਚ ਵੀਰ ਹੋਰਾਂ ਨੇ ਲਾਇਆ ਹੋਇਆ ਹੈਗਾ।
ਇਹ ਦੇਖ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲ ਸਨਮੈਕੇ ਵਾਲੇ ਆ ਜਾਊਗੇ। ਸਾਰੇ ਸਨਮੈਕੇ ਵਾਲੇ ਡੋਰ ਹੈ 0.8 ਦੀ ਸ਼ੀਟ ਦੇ ਵਿੱਚ।
ਤੇ ਇਹਨਾਂ ਦਾ ਕੀ ਰੇਟ ਹੋਊ ਵੀਰੇ?
ਇਹ ਆਪਣੇ ਕੋਲ 2600, 2700 ਰੁਪਏ ਤੋਂ ਸ਼ੁਰੂ ਹੋ ਜਾਂਦਾ। ਇਹਦੇ 'ਚ ਕਾਫੀ ਡਿਜ਼ਾਈਨ ਔਰ ਵੈਰਾਈਟੀ ਮਿਲ ਜੇਗੀ। ਇਹ ਦੇਖ ਲਓ ਜੀ।
ਡਿਜ਼ਾਈਨ ਤਾਂ ਤੁਸੀਂ ਬਹੁਤ ਜ਼ਿਆਦਾ ਸੋਹਣੇ ਰੱਖੇ ਹੋਏ, ਕੋਈ ਗਾਰੰਟੀ ਵੀ ਦਿੰਦੇ ਹੋ ਵੀਰੇ?
ਹਾਂਜੀ, 15 ਸਾਲ ਦੀ ਗਾਰੰਟੀ ਦਿੰਦੇ ਆ ਜੀ ਇਹਦੀ।
ਕਮਾਲ ਕਰੀ ਜਾਂਦੇ ਵੀਰ ਜੀ, 2600 ਚ 15 ਸਾਲ ਦੀ ਗਾਰੰਟੀ ਕੌਣ ਦਿੰਦਾ ਜੀ?
ਹਾਂਜੀ, ਬਿਲਕੁਲ ਜੀ, 15 ਸਾਲ ਦੀ ਗਾਰੰਟੀ ਹੈ। ਸਨਮੈਕਾ ਲੱਗਿਆ ਹੋਇਆ 0.8 ਦਾ। ਕਲਰ ਇੱਕ ਤੋਂ ਇੱਕ ਮਿਲ ਜਾਣਗੇ, ਡਿਜ਼ਾਈਨ ਵੀ ਇੱਕ ਤੋਂ ਇੱਕ ਮਿਲ ਜੂਗਾ ਜੀ।
ਤੇ ਵੀਰੇ, ਰੇਟ ਤਾਂ ਸਾਈਜ਼ ਦੇ ਹਿਸਾਬ ਨਾਲ ਵੱਧਦੇ ਘਟਦੇ ਰਹਿੰਦੇ ਹੋਣੇ ਨੇ।
3x7 ਦਾ ਸਟੈਂਡਰਡ ਹੈ, ਬਾਕੀ ਘੱਟ ਵੱਧ ਹੋਏਗਾ ਜੋ ਸਾਈਜ਼ ਦੇ ਹਿਸਾਬ ਨਾਲ ਹੋਏਗਾ ਜੀ।
ਹਾਂਜੀ, ਆਹ ਲਓ ਜੀ, ਡਿਜ਼ਾਈਨ ਦੇਖ ਲਓ, ਇੱਕ ਤੋਂ ਇੱਕ ਪਿਆਰਾ ਡਿਜ਼ਾਈਨ ਵੀਰ ਹੋਰਾਂ ਨੇ ਇੱਥੇ ਡਿਸਪਲੇ ਕੀਤਾ ਹੋਇਆ। ਮੈਨੂੰ ਲੱਗਦਾ ਵੀ ਡਿਜ਼ਾਈਨ ਤਾਂ ਜਿਹੜੇ ਤੁਸੀਂ ਨੈੱਟ ਤੇ ਦੇਖ ਲਏ, ਸਾਰੇ ਇਹਨਾਂ ਕੋਲ ਹੈਗੇ ਆ ਕੁਝ ਡਿਜ਼ਾਈਨ ਇਹਨਾਂ ਨੇ।
ਸਾਰੇ ਡਿਜ਼ਾਈਨ ਮਿਲੂਗੇ ਜੀ। ਇਸ ਤੋਂ ਬਾਅਦ ਆਪਣੇ ਕੋਲ ਆ ਜਾਏਗਾ 1 mm ਵਾਲਾ। ਆ ਜਾਓ, 1 mm ਵਾਲੇ ਦਿਖਾਣਾ ਜੀ।
ਸਾਗਵਾਨ ਦੇ ਦਰਵਾਜ਼ੇ ਬਣਾ ਤਾਂ ਹਰੇਕ ਲੈਂਦਾ, ਪਰ ਡਿਜ਼ਾਈਨ ਨਹੀਂ ਹੁੰਦੇ ਹੈਗੇ, ਇੱਕ ਦੋ ਡਿਜ਼ਾਈਨ ਹੀ ਹੁੰਦੇ ਆ।
ਆਪਣੇ ਕੋਲ ਜੀ ਸਾਗਵਾਨ ਦੇ ਵਿੱਚ ਮੇਨ ਡੋਰ ਦੇ ਵਿੱਚ ਇੱਕ ਤੋਂ ਇੱਕ ਡਿਜ਼ਾਈਨ ਮਿਲੇਂਗੇ ਜੀ। ਇਹ ਦੇਖ ਲਓ, ਇਹ ਸਾਰੇ ਮੇਨ ਡੋਰ ਵਾਲੇ ਡਿਜ਼ਾਈਨ ਹੈ ਆਪਣੇ ਕੋਲ। ਇਹਦੇ 'ਚ ਵੀ ਫੁੱਲ ਵੈਰਾਈਟੀ ਮਿਲੇਗੀ, ਨਾਲੇ ਵਾਜਿਬ ਰੇਟ 'ਚ ਦੇਵਾਂਗੇ। ਇਹ ਵੀ ਸਾਨੂੰ ਮੇਨ ਡੋਰ, ਜਿਵੇਂ ਇਹ ਦੇਖੋ, ਮੇਨ ਡੋਰ ਕਿੰਨਾ ਪਿਆਰਾ ਡੋਰ ਹੈ।
ਬਿਲਕੁਲ ਜੀ।
6000 ਰੁਪਏ ਦਾ ਦਰਵਾਜ਼ਾ ਜੀ ਇਹ ਪੂਰਾ ਮੇਨ ਡੋਰ।
ਵੀਰ ਜੀ, ਇਹਦੇ ਨਾਲ ਦਾ 15 15,000 ਦਾ ਦਿੰਦੇ ਆ, ਤੁਸੀਂ 6 ਦਾ ਕਿਵੇਂ ਦੇ?
6000 ਰੁਪਏ ਦਾ ਪੂਰਾ ਮੇਨ ਡੋਰ ਇਦਾਂ ਦਾ ਤਿਆਰ ਕਰਕੇ ਦੇ ਦਿੰਦੇ ਆ 6000 ਦਾ ਜੀ।
ਆਹ ਲਓ ਜੀ, 6000 ਚ ਕੌਣ ਦੇ ਦੂ ਸਾਗਵਾਨ ਵਾਲਾ ਦਰਵਾਜ਼ਾ, ਪਰ Bansal Door World ਵਾਲੇ ਦੇਈ ਜਾਂਦੇ ਹੈਗੇ। ਆਹ ਲਓ ਜੀ,
ਇਹ ਦੇਖੋ ਜੀ, ਮੇਨ ਡੋਰ ਵਾਸਤੇ ਜੀ।
ਆ ਲਓ ਜੀ, ਬਹੁਤ ਹੀ ਪਿਆਰਾ ਦਰਵਾਜ਼ਾ ਆ ਗਿਆ। ਲਓ, ਡਿਜ਼ਾਈਨ ਦੇਖ ਲਓ। ਤੁਸੀਂ ਕਹਿੰਦੇ ਨਾ ਡਿਜ਼ਾਈਨਾਂ ਦੀ ਕਮੀ ਹੁੰਦੀ ਹੈ ਸਾਗਵਾਨ ਦੇ ਵਿੱਚ, ਇਹਨਾਂ ਕੋਲ ਡਿਜ਼ਾਈਨਾਂ ਦੀ ਵੀ ਕੋਈ ਕਮੀ ਨਹੀਂ ਆ।
ਮੇਨ ਡੋਰ 'ਚ ਵੀ ਆਪਣੇ ਕੋਲ ਫੁੱਲ ਵੈਰਾਈਟੀ ਮਿਲੇਗੀ ਜੀ।
ਬਿਲਕੁਲ ਜੀ ਬਿਲਕੁਲ, ਆ ਤੁਸੀਂ ਦੇਖ ਸਕਦੇ ਹੋਗੇ ਇੱਕ ਤੋਂ ਵੱਧ ਕੇ ਇੱਕ ਡਿਜ਼ਾਈਨ ਔਰ ਇੰਨੀ ਵੈਰਾਈਟੀ। ਮੈਨੂੰ ਐਂ ਲੱਗਦਾ ਵੀ ਇਹਨਾਂ ਕੋਲ ਡਿਸਪਲੇ ਵੀ ਬਹੁਤ ਵੱਡੀ ਹੈ।
ਇਹ ਦੇਖੋ ਜੀ ਮੇਨ ਡੋਰ,
ਵੀਰੇ, ਕਿੰਨੇ ਆਪਣੇ ਦਰਵਾਜ਼ੇ ਡਿਸਪਲੇ 'ਚ ਨੇ ਇੱਥੇ?
ਆਪਣੇ ਕੋਲ 400-500 ਡੋਰ ਦੀ ਡਿਸਪਲੇ ਐਟ ਅ ਟਾਈਮ ਲੱਗੀ ਹੋਈ ਹੈ ਜੀ।
ਬਿਲਕੁਲ ਜੀ, ਚਾਹੇ ਮੈਕੇ ਵਾਲੇ ਲੈ ਲਓ, ਚਾਹੇ ਸਾਗਵਾਨ ਦੇ ਲੈ ਲਓ, ਚਾਹੇ ਵੀਨੀਅਰ ਪੱਲੇ ਲੈ ਲਓ, ਸਾਰੇ ਦਰਵਾਜ਼ੇ ਇਹਨਾਂ ਕੋਲ ਅਵੇਲੇਬਲ ਹੁੰਦੇ ਆ। ਵੀਰੇ, ਆ ਵੀ ਬੜਾ ਪਿਆਰਾ ਤਿਆਰ ਕੀਤਾ ਜੀ।
ਹਾਂਜੀ, ਇਹ ਵੀ ਮੇਨ ਡੋਰ ਦੇ ਵਿੱਚ ਹੀ ਤਿਆਰ ਕੀਤਾ ਹੋਇਆ ਇਹਦੇ ਨਾਲ।
ਇਹ ਸਾਗਵਾਨ ਚ ਜੀ?
ਹਾਂਜੀ, ਸਾਗਵਾਨ ਦਾ ਹੈ, ਸਾਗਵਾਨ ਦਾ ਹੈ।
ਹਾਂਜੀ ਵੀਰੇ।
ਇਹਦੇ ਨਾਲ ਨਾਲ ਆਪਣਾ ਕਿਚਨ ਦਾ ਵੀ, ਆਪਾਂ ਕਿਚਨ ਦਾ ਵੀ ਤਿਆਰ ਕਰ ਦਿੰਦੇ ਹਾਂ। ਕੋਈ ਕਿਚਨ ਤਿਆਰ ਕਰਾਉਣੀ ਹੈ ਕਿਸੇ ਨੇ, ਕਪਬੋਰਡ ਤਿਆਰ ਕਰਾਉਣਾ, ਉਹ ਵੀ ਆਪਾਂ ਉਹਨਾਂ ਨੂੰ ਵਾਜਿਬ ਰੇਟ ਤੇ ਤਿਆਰ ਕਰਕੇ ਦੇ ਦਿੰਦੇ ਹਾਂ।
ਆਹ ਲਓ ਜੀ, ਸ਼ਟਰਿੰਗ ਵਗੈਰਾ ਬੜਾ ਵਧੀਆ ਕਨਸੈਪਟ ਵੀਰ ਹੋਰਾਂ ਨੇ।
ਕਿਚਨ ਦੇ ਵਿੱਚ ਪੈਂਟਰੀ ਵਗੈਰਾ ਲਗਾ ਕੇ ਸਾਰਾ ਰੈਡੀ ਕਰਕੇ ਦੇ ਦਿੰਦੇ ਹਾਂ ਜੀ।
ਤੇ ਵੀਰੇ, ਇਹਦਾ ਜੇ ਆਪਾਂ ਗੱਲ ਕਰੀਏ ਵੀ ਕੀ ਸਕੁਅਰ ਫੁੱਟ ਦੇ ਹਿਸਾਬ ਨਾਲ ਹੁੰਦਾ ਜੀ?
ਕਿਚਨ ਆਪਾਂ ਨੋਰਮਲ ਸਟੈਂਡਰਡ ਸਾਈਜ਼ ਦੀ ਕਿਚਨ 80-90 ਹਜ਼ਾਰ 'ਚ ਤਿਆਰ ਕਰ ਦਿੰਦੇ ਹਾਂ, with material, with labour, with ਸਾਰਾ ਕੁਝ, ਸਾਰਾ ਕੁਝ ਟੋਟਲ।
ਸਾਰਾ ਕੁਝ 80-90 ਹਜ਼ਾਰ ਜੀ।
ਅਸੈਸਰੀ ਵੀ ਮੇਰੀ ਟੋਟਲ ਵਿੱਚ ਆਪਾਂ ਇਨੋਟੈਕ ਪਾ ਕੇ ਨਾਲੇ ਸਾਰੇ ਵਧੀਆ ਹੈਵੀ ਕੁਆਲਿਟੀ ਦੇ ਵਿੱਚ ਤਿਆਰ ਕਰਕੇ ਦਿੰਦੇ ਆ।
ਤਾਂ ਵੀਰੇ ਮਹਿੰਗੇ ਲੱਗਦੇ ਜੀ।
ਹਾਂਜੀ, 1 mm ਦੀ ਸ਼ੀਟ ਹੈ, 35 mm ਬੋਰਡ ਹੈ, ਸਭ ਤੋਂ ਹੈਵੀ ਕੁਆਲਿਟੀ ਦੇ ਡੋਰ ਹੈ। ਇਹਨੂੰ ਚਾਹੇ ਵਿੱਚੋਂ ਕੱਟ ਦੋ, ਫੁੱਲ ਫਰੈਸ਼ ਹੈ ਜੀ ਇਹ।
ਤੇ ਵੀਰੇ, ਇਹਨਾਂ ਦੀ ਗਾਰੰਟੀ ਵਾਰੰਟੀ ਹੈਗੀ ਕੋਈ?
ਫੁੱਲ ਗਾਰੰਟੀ ਹੈ ਜੀ, 25 ਸਾਲ ਦੀ ਗਾਰੰਟੀ ਹੈ। ਇਹ ਡੋਰ ਤੁਹਾਨੂੰ ਰੇਟ ਵੀ ਆਪਾਂ ਇਹੋ ਜਿਹਾ ਦੇਵਾਂਗੇ, 3800 ਰੁਪਏ 'ਚ ਫੁੱਲ ਹੈਵੀ ਡੋਰ ਹੈ ਜੀ ਇਹ।
25 ਸਾਲ ਦੀ ਗਾਰੰਟੀ ਤੇ 3800 ਦਾ ਦਰਵਾਜ਼ਾ।
3800 ਰੁਪਏ ਦਾ ਦਰਵਾਜ਼ਾ, ਡਿਜ਼ਾਈਨ ਵੀ ਇੱਕ ਤੋਂ ਇੱਕ, ਇੱਦਾਂ ਦੇ ਡਿਜ਼ਾਈਨ ਤੁਹਾਨੂੰ ਪੂਰੇ ਬਾਜ਼ਾਰ 'ਚ ਨਹੀਂ ਮਿਲੂਗੇ ਕਿਸੇ ਕੋਲ ਵੀ।
ਬਿਲਕੁਲ ਜੀ ਬਿਲਕੁਲ, ਦੇਖੋ ਕਿੰਨੇ ਵਧੀਆ ਤੇ ਸਮੂਥਲੀ ਦਰਵਾਜ਼ੇ ਤਿਆਰ ਕੀਤੇ ਹੋਏ ਆ, ਕੋਈ ਕਮੀ ਪੇਸ਼ੀ ਨਹੀਂ ਦਰਵਾਜ਼ੇ 'ਚ।
ਇਹਦੇ 'ਚ ਹੀ ਆਪਣੇ ਕੋਲ ਟੈਕਸਚਰ ਵੀ, ਇਹ ਦੇਖੋ ਸਾਰਾ ਟੈਕਸਚਰ ਲੱਗਿਆ ਹੋਇਆ, ਟੈਕਸਚਰ ਵੀ ਸਾਡੇ ਕੋਲ ਇੱਕ ਤੋਂ ਇੱਕ ਮਿਲੇਗਾ ਜੀ। ਇਹ ਦੇਖੋ,
ਟੈਕਸਚਰ ਤਾਂ ਵੀਰੇ ਮਹਿੰਗਾ ਹੀ ਬੜਾ ਹੁੰਦਾ
ਸੇਮ ਰੇਟ ਹੈ ਜੀ, ਸੇਮ ਰੇਟ, ਟੈਕਸਚਰ ਵੀ 3800 ਰੁਪਏ ਦਾ ਡੋਰ ਜੀ, 25 ਸਾਲ ਦੀ ਗਾਰੰਟੀ, 3800 ਦਾ ਡੋਰ, 1 mm ਦੀ ਸ਼ੀਟ, 35 mm ਬੋਰਡ, ਫੁੱਲ ਫਰੈਸ਼, ਚਾਹੇ ਬੰਦਾ ਵਿੱਚੋਂ ਕੱਟ ਕੇ ਚੈੱਕ ਕਰ ਲੇ, ਕੋਈ ਦਿੱਕਤ।
ਤੇ 25 ਸਾਲ ਦੀ ਗਾਰੰਟੀ। ਕਮਾਲ ਕਰੀ ਜਾਂਦੇ ਹੋ। ਬਿਲਕੁਲ ਜੀ ਬਿਲਕੁਲ, ਆਹ ਦੇਖ ਲਓ, ਇਹੋ ਜਿਹੇ ਦਰਵਾਜ਼ੇ ਦਾ ਮਾਰਕੀਟ 7-7, 8-800, 8-8 ਹਜ਼ਾਰ ਤੋਂ ਘੱਟ ਨਹੀਂ ਮਿਲਦੇ ਜਿਹੜੇ ਤੁਹਾਨੂੰ 38।
ਆਪਣੇ ਕੋਲ ਪੋਲਿਸ਼ ਵਾਲੇ ਵੀ ਡੋਰ ਮਿਲ ਜਾਣਗੇ, ਇੱਕ ਤੋਂ ਇੱਕ ਪੋਲਿਸ਼ ਵਾਲੇ ਵੀ ਕਾਫੀ ਵੈਰਾਈਟੀ ਮਿਲ ਜੇਗੀ। ਇਹ ਦੇਖੋ ਪੋਲਿਸ਼, ਇਹ ਨਹੀਂ ਜੀ ਨਹੀਂ, ਇਹ ਵੀ ਸਾਡੇ ਕੋਲ ਜਿਵੇਂ ਦੇਖੋ ਇਹ ਪੋਲਿਸ਼ ਦਾ ਦਰਵਾਜ਼ਾ ਹੈ, 6500 ਰੁਪਏ ਦਾ ਪੂਰਾ ਡੋਰ ਪੋਲਿਸ਼ ਦੇ ਨਾਲ ਸਾਰਾ ਕੰਪਲੀਟ ਰੈਡੀ।
ਇਹ ਤਾਂ ਵੀਰੇ ਮਹਿੰਗੇ ਬੜੇ ਹੁੰਦੇ, ਹਰ ਬੰਦਾ ਅਫੋਰਡ ਨਹੀਂ ਕਰ ਪਾਉਂਦਾ ਜੀ। ਕਮਾਲ ਕਰੀ ਜਾਂਦੇ ਵੀਰ ਜੀ, ਤੁਸੀਂ ਤਾਂ ਡਿਜ਼ਾਈਨ ਵੀ ਕਿੰਨੇ ਜ਼ਿਆਦਾ ਰੱਖੀ ਬੈਠੇ ਹੋ ਜੀ।
ਇਹ ਦੇਖੋ, ਇਹ ਜਾਲੀ ਦਾ ਡੋਰ ਹੈ ਜੀ।
ਬਿਲਕੁਲ ਜੀ, ਜਾਲੀ ਦਾ ਦਰਵਾਜ਼ਾ ਵੀ ਲਾਤਾ, ਪਲੱਸ ਤੁਹਾਨੂੰ ਸੋਲਿਡ ਦਰਵਾਜ਼ਾ ਤਿਆਰ ਕਰਕੇ ਦਿੱਤਾ, ਇਹ ਨਹੀਂ ਹੈਗਾ।
ਇੱਦਾਂ ਦਾ ਦਰਵਾਜ਼ਾ ਤੁਹਾਨੂੰ ਪੂਰੀ ਮਾਰਕੀਟ 'ਚ ਕਿਸੇ ਕੋਲ ਨਹੀਂ ਮਿਲੇਗਾ ਜੀ। ਜਾਲੀ ਵਾਲਾ ਆਪਣੇ ਕੋਲ 2600 ਰੁਪਏ 'ਚ ਸ਼ੁਰੂ ਹੋ ਜਾਂਦਾ ਜੀ, ਡਬਲ ਜਾਲੀ ਲਗਾ ਕੇ, ਔਰ ਇਹਦੇ 'ਚ ਵੀ ਡਿਜ਼ਾਈਨ ਦੀ ਸਾਡੇ ਕੋਲ ਕੋਈ ਕਮੀ ਨਹੀਂ ਹੈ, ਡਿਜ਼ਾਈਨ ਇੱਕ ਤੋਂ ਇੱਕ ਹੈ ਜੀ। ਇਹ ਦੇਖੋ ਜੀ,
ਆਹ ਲਓ ਜੀ, ਇੱਕ ਤੋਂ ਵੱਧ ਕੇ ਇੱਕ। ਲੱਕੜ ਕਿਹੜੀ ਕਿਹੜੀ ਹੁੰਦੀ ਹੈ ਵੀਰੇ?
ਆਪਣੇ ਕੋਲ ਲੱਕੜ ਵੀ ਸਾਰੀ ਮਿਲੇਗੀ, ਪਾਈਨ, ਮਰੰਡੀ, ਹੋਲਕ, ਗੋਲਡਨ ਚਾਂਪ, ਸਾਗਵਾਨ, ਜਿਹੜੀ ਕਸਟਮਰ ਡਿਮਾਂਡ ਕਰੇਗਾ। ਔਰ ਇੰਨੇ ਡਿਜ਼ਾਈਨ ਤੁਹਾਨੂੰ ਜਾਲੀ 'ਚ ਵੀ ਕਿਸੇ ਕੋਲ ਨਹੀਂ ਮਿਲੇਂਗੇ ਜੀ।
ਬਿਲਕੁਲ ਜੀ ਬਿਲਕੁਲ ਵੀਰੇ, ਪਰ ਗੱਲ ਇਹ ਆ ਵੀ ਹੁਣ ਤੁਸੀਂ ਬੈਠੇ ਹੋ ਚੰਡੀਗੜ੍ਹ ਤੇ ਸਾਡੀ ਵੀਡੀਓ ਆਲ ਇੰਡੀਆ ਦੇ ਵਿੱਚ ਜਾਂਦੀ ਹੈ, ਡਿਲੀਵਰੀ ਦੇ ਦੋਗੇ?
ਸਾਡੇ ਕੋਲ delivery all over India free ਹੈ, ਜੋ ਪੂਰੀ ਕੋਠੀ ਦਾ ਸਮਾਨ ਲਏਗਾ all over India delivery free ਹੈ ਜੀ।
ਆਹ ਲਓ ਜੀ, ਜੇ ਤੁਸੀਂ ਇੱਕ ਅੱਧਾ ਪੱਲਾ ਵੀ ਲੈਣਾ ਤਾਂ ਵੀ ਤੁਹਾਨੂੰ 200-300 ਰੁਪਇਆ ਜਿਹੜੇ ਤੁਹਾਡੇ ਚਾਰਜੇਸ ਪੈਣੇ ਆਗੇ।
ਤੇ ਉਹ ਵੀ ਤੁਸੀਂ ਮੰਗਵਾ ਸਕਦੇ ਹੋ। ਪੂਰੀ ਕੋਠੀ ਵਾਲਿਆਂ ਦਾ ਵੀਰ ਹੋਰੀ ਕਹਿੰਦੇ ਵੀ ਬਿਲਕੁਲ ਡਿਲੀਵਰੀ ਅਸੀਂ ਫ੍ਰੀ ਕਰਤੀ ਆ। ਲਓ ਜੀ, ਇੱਕ ਤੋਂ ਵੱਧ ਕੇ ਇੱਕ ਜਾਲੀ ਵਾਲੇ ਪੱਲੇ ਵਾਲੇ ਡਿਜ਼ਾਈਨ ਨੇ।
ਜਾਲੀ ਦੇ ਤੁਹਾਨੂੰ ਇਦਾਂ ਦੇ ਕੋਈ ਡਿਜ਼ਾਈਨ ਕਿਸੇ ਕੋਲ ਨਹੀਂ ਮਿਲेंगे ਜਿੰਨੇ ਡਿਜ਼ਾਈਨ ਸਾਡੇ ਕੋਲ ਲੱਗੇ ਹੋਏ ਆ ਜੀ।
ਬਿਲਕੁਲ ਜੀ ਬਿਲਕੁਲ, ਆ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, Bansal Door World ਵਾਲੇ ਵੀਰ ਹੋਰਾਂ ਨੇ ਸਟਾਕ ਕਲੀਅਰ ਸੇਲ ਲਾਤੀ ਹੈ ਤੇ ਬਹੁਤ ਹੀ ਵਾਜਿਬ ਰੇਟ ਤੇ ਜਿਹੜੇ ਤੁਹਾਨੂੰ ਦਰਵਾਜ਼ੇ ਮਿਲਣ ਲੱਗੇ। ਵੀਰੇ, ਕੀ ਆਫਰਾਂ ਲੈ ਆਏ ਜੀ?
ਜੀ ਆਪਣੇ ਕੋਲ ਆਪਾਂ ਸੇਲ ਲਗਾਤੀ ਹੈ, ਇੱਧਰ ਜਿੰਨੇ ਦਰਵਾਜ਼ੇ ਪਏ ਆ ਇਹ ਅਸੀਂ ਬਿਲਕੁਲ ਨਿਊ ਫਰੈਸ਼ ਡੋਰ ਹੈ ਤੇ 1400 ਰੁਪਏ ਪੀਸ ਤੇ ਸੇਲ ਲਗਾਤੀ ਹੈ। ਕੋਈ ਵੀ ਪੀਸ ਲੈ ਜਾਓ, ਜੋ ਮਰਜ਼ੀ ਸਾਈਜ਼ ਲੈ ਜਾਓ ਜੀ,
ਕਮਾਲ ਕਰੀ ਜਾਂਦੇ ਹੋ ਵੀਰ ਜੀ, ਸਾਈਜ਼ ਵੀ ਜੋ ਮਰਜ਼ੀ।
ਜੋ ਮਰਜ਼ੀ ਸਾਈਜ਼ 3, 3.5, 4, ਬੰਦਾ ਆਪਣਾ ਸਾਈਜ਼ ਲੈ ਕੇ ਛਾਂਟ ਕੇ ਜੋ ਮਰਜ਼ੀ ਲੈ ਜਾਓ, 10, 20, 30, 40, 1400 ਰੁਪਏ ਪੀਸ।
1400 ਰੁਪਏ ਪੀਸ। ਦੋਸਤੋ ਦੇਖ ਲਓ, ਫਰੈਸ਼ ਮਾਲ ਆ, ਬਿਲਕੁਲ ਪੈਕਿੰਗ ਹੁਣੇ ਹੁਣੇ ਖੋਲੀ ਹੋਈ ਆ। ਵੀਰੇ, ਇਹ ਤਾਂ ਨਹੀਂ ਵੀ ਇਹਨਾਂ 'ਚ ਕੋਈ ਕਮੀ ਪੇਸ਼ੀ ਹੋਊਗੀ?
ਕੋਈ ਕਮੀ ਨਹੀਂ ਹੈ, ਸਾਰੇ ਨਿਊ ਦਰਵਾਜ਼ੇ ਹੈ, ਸਾਰੇ ਨਿਊ ਪੀਸ ਹੈ, ਫਰੈਸ਼ ਪੀਸ ਹੈ। ਕੋਈ ਵੀ ਪੀਸ ਚੈੱਕ ਕਰ ਲਓ, ਕੋਈ ਕਮੀ ਨਹੀਂ, ਕੋਈ ਕਬਜ਼ਾ ਵੀ ਨਹੀਂ ਲੱਗਿਆ, ਨਾ ਕੁੰਡੀ ਲੱਗੀ, ਫੁੱਲ ਫਰੈਸ਼ ਪੀਸ ਹੈ। ਅੱਧੇ ਪੀਸ ਤਾਂ ਪੈਕ ਪਏ ਹੈ ਸਾਰੇ, ਇਹ ਦੇਖ ਲਓ ਗੱਤੇ 'ਚ ਪੈਕ ਪਏ ਹੈ ਸਾਰੇ।
ਹਾਂਜੀ ਹਾਂਜੀ ਵੀਰੇ, ਬਿਲਕੁਲ ਦੇਖ ਰਿਹਾ ਜੀ। ਇਹਨਾਂ 'ਚ ਤਾਂ ਐਂ ਮੰਨ ਲਓ ਜਿਹੜੇ ਆਪਾਂ 5-5 6-6 ਹਜ਼ਾਰ ਦੇ ਦਰਵਾਜ਼ੇ ਦੇਖਦੇ ਹਾਂ, ਉਹ ਵੀ ਤੁਸੀਂ 1400 ਚ ਲਾਏ।
ਇਹਦੇ 'ਚ 5-5 ਹਜ਼ਾਰ ਵਾਲੇ ਦਰਵਾਜ਼ੇ ਵੀ 1400 ਰੁਪਏ ਪੀਸ 'ਚ ਲਗਾਤੇ, ਸਾਰੇ ਦਰਵਾਜ਼ੇ 1400 ਰੁਪਏ ਪੀਸ। ਇਹ ਦੇਖੋ ਸਨਮੈਕਾ ਲੱਗਿਆ, ਉਹ ਵੀ ਸਨਮੈਕਾ ਲੱਗਿਆ, ਸਨਮੈਕੇ ਵਾਲੇ ਵੀ 1400 'ਚ।
ਤੇ ਵੀਰੇ, ਮੈਨੂੰ ਐਂ ਦੱਸੋ, ਸਟਾਕ ਕਿੰਨਾ ਕੁ ਇਹਨਾਂ ਦਾ?
ਇਹਦੇ 'ਚ ਸਾਡੇ ਕੋਲ 700-800 ਦਰਵਾਜ਼ਾ ਐਟ ਅ ਟਾਈਮ ਹੁਣੀ ਪਿਆ ਹੋਇਆ। ਬੰਦਾ ਆਏ ਆਪਣਾ ਜਿਹੜਾ ਮਰਜ਼ੀ ਡੋਰ ਲੈ ਜੇ, 1400 ਰੁਪਏ ਪੀਸ। ਇਹ ਕੋਲ ਪਲਾਈ ਬੋਰਡ, HDMR, Sunmica, ਇਹ ਵੀ ਬਹੁਤ ਘੱਟ ਰੇਟ ਤੇ ਮਿਲੇਗਾ, ਬਾਜ਼ਾਰ ਨਾਲੋਂ ਸਭ ਤੋਂ ਸਸਤੇ ਰੇਟ ਤੇ ਮਿਲੂਗਾ ਜੀ।
ਕਿੰਨਾ ਕੁ ਘੱਟ ਰੇਟ ਜੇ ਆਪਾਂ ਗੱਲ ਕਰੀਏ ਵੀ ਕਿੱਥੋਂ ਕੁ ਸਟਾਰਟਿੰਗ?
ਜੇ ਆਪਣੇ ਕੋਲ HDMR ਜੋ ਬਾਜ਼ਾਰ 'ਚ 2500 ਰੁਪਏ ਦਾ ਹੈ, ਸਾਡੇ ਕੋਲ 1700 ਰੁਪਏ ਦਾ ਮਿਲੇਗਾ। ਦੋਨੋਂ ਸਾਈਡ ਲੈਮੀਨੇਟ, ਸਭ ਤੋਂ ਵਧੀਆ HDHMR board, ਹਰ ਕੰਪਨੀ ਮਿਲੇਗੀ, ਹਰ ਤਰ੍ਹਾਂ ਦਾ ਮਾਲ ਮਿਲੇਗਾ।
ਤੇ ਜੇ ਸਨਮੈਕੇ ਦੀ ਗੱਲ ਕਰੀਏ ਜੀ?
ਸਨਮੈਕਾ ਆਪਣੇ ਕੋਲ 300, 325 ਤੋਂ ਸ਼ੀਟ ਸ਼ੁਰੂ ਹੋ ਜਾਂਦੀ ਹੈ, ਆਪਣੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਜੀ ਸਨਮੈਕੇ 'ਚ।
ਤੇ ਸਟਾਕ ਵੀਰ ਹੋਰਾਂ ਕੋਲੇ ਤੁਸੀਂ ਦੇਖ ਹੀ ਸਕਦੇ ਹੋ, ਪੂਰਾ ਸਟੋਰ ਆ ਜਿਹੜਾ ਵੀਰ ਹੋਰਾਂ ਨੇ ਭਰਿਆ ਹੋਇਆ ਹੈਗਾ। ਤੇ ਬਾਕੀ ਐਂ ਮੰਨ ਲਓ ਐਟ ਏ ਟਾਈਮ ਜੋ ਵੀ ਤੁਸੀਂ ਚੀਜ਼ ਕਹਿੰਦੇ ਹੋਗੇ ਇਹਦੇ ਵਿੱਚ, ਉਹ ਵੀ ਤੁਹਾਨੂੰ ਉਪਲਬਧ ਹੋ ਜਾਂਦੀ ਹੈ।